ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਇੱਥੇ ਗੋਇੰਦਵਾਲ ਸਾਹਿਬ ਰੱਖੀ ਹੈ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਦੋਂ ਦੇਸ਼ ਆਜ਼ਾਦ ਹੋਇਆ ਸਾਡਾ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਸੀ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਜਿੰਨੇ ਵੀ ਸ਼ਹੀਦ ਆ ਤੇ ਖਾਸ ਤੌਰ ਤੇ ਪੰਜਾਬੀ ਤੇ ਸਿੱਖ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ। ਤੇ ਕੁਰਬਾਨੀਆਂ ਕਰਨ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਸੀ ਕਿ ਬਾਅਦ ਦੇ ਵਿੱਚ ਜਿਹੜੇ ਸਾਡੇ ਲੋਕ ਆਉਣਗੇ, ਉਹ ਵਧੀਆ ਤਰੀਕੇ ਤਰੀਕੇ ਨਾਲ ਪ੍ਰਸ਼ਾਸਨ ਚਲਾਉਣਗੇ, ਲੋਕਾਂ ਨੂੰ ਜੋ ਬੁਨਿਆਦੀ ਸਹੂਲਤਾਂ ਉਹ ਮਿਲਣਗੀਆਂ ਤੇ ਡੈਮੋਕ੍ਰੇਸੀ ਦੇ ਵਿੱਚ ਜੋ ਹੱਕ ਆ ਸਾਡਾ ਬਣਦਾ, ਅਸੀਂ ਆਪਣੇ ਪ੍ਰਤੀਨਿਧ ਚੁਣ ਸਕੀਏ। ਕਿਉਂਕਿ ਕੋਈ ਸਮਾਂ ਸੀ ਜੋ ਰਾਜੇ ਰਾਜੇ ਹੁੰਦੇ ਸੀ ਤੇ ਰਾਣੀ ਦੇ ਪੇਟ ਦੇ ਵਿੱਚੋਂ ਰਾਜੇ ਜੰਮਦੇ ਹੁੰਦੇ ਸੀਗੇ। ਉਸ ਤੋਂ ਬਾਅਦ ਉਹ ਸ਼ਹੀਦਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਡੈਮੋਕ੍ਰੇਸੀ ਦਾ ਸਾਨੂੰ ਅਧਿਕਾਰ ਮਿਲਿਆ, ਦੇਸ਼ ਆਜ਼ਾਦ ਹੋਇਆ। ਪਰ ਬੜੇ ਦੁੱਖ ਦੀ ਗੱਲ ਹੈ ਵੀ ਉਹ ਜਿਹੜੀਆਂ ਕੁਰਬਾਨੀਆਂ ਕੀਤੀਆਂ ਸੀ, ਜੋ ਉਹਨਾਂ ਸੁਪਨਾ ਲਿਆ ਸੀਗਾ, ਉਹ ਮਲੀਆਮੇਟ ਕਰ ਦਿੱਤਾ ਗਿਆ ਇਹਨਾਂ ਲੋਕਾਂ ਵੱਲੋਂ। ਤੇ ਅੱਜ ਮੈਂ ਲੰਮਾ ਨਾ ਜਾਂਦਾ ਹੋਇਆ, ਜੋ ਕਰੰਟ ਇਸ਼ੂ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨ ਹੋਇਆ। ਤੇ ਇਹ ਜਦੋਂ ਜਿਹੜੀ ਸਰਕਾਰ ਨੇ ਪੰਜਾਬ, ਪਹਿਲੀ ਗੱਲ ਤਾਂ ਇਲੈਕਸ਼ਨ ਕਰਾਉਣਾ ਕਰਾਉਂਦੇ ਨਹੀਂ ਸੀਗੇ, ਮਾਨਯੋਗ ਹਾਈ ਕੋਰਟ ਸਾਹਿਬ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋਇਆ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਦੇ ਜਦੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਸੀਗਾ, ਇਹਨਾਂ ਦੇ ਜਿਹੜੇ ਮੁੱਖ ਮੰਤਰੀ ਹੈ ਭਗਵੰਤ ਮਾਨ, ਇਹ ਮਾਨ ਸਾਹਿਬ ਇਹ ਗੱਲ ਕਹਿੰਦੇ ਸੀਗੇ ਵੀ ਪਹਿਲੀ ਜਿਹੜੀ ਫੋਟੋ ਆ ਮੇਰੀ, ਉਹ ਮੈਂ ਹੱਥ ਜੋੜ ਕੇ ਲਵਾਉਣੀ ਹੈ, ਉਸ ਤੋਂ ਬਾਅਦ ਮੈਂ ਇਸ ਤਰੀਕੇ ਨਾਲ ਫੋਟੋ ਲਵਾਊਂਗਾ ਵੀ ਅਸੀਂ ਜੇ ਕੰਮ ਕਰਾਂਗੇ ਤੇ ਸਾਨੂੰ ਵੋਟਾਂ ਪਾ ਦਿਓ। ਤੇ ਅੱਜ ਪੰਜਾਬ ਦੇ ਵਿੱਚ ਕੀ ਹੋਇਆ, ਜੇ ਆਪਾਂ ਕਿਸੇ ਇੱਕ ਹਲਕੇ ਦੀ ਗੱਲ ਕਰ ਲਈਏ, ਇੱਕ ਜ਼ਿਲ੍ਹੇ ਦੀ ਗੱਲ ਕਰ ਲਈਏ, ਤਾਂ ਅਗਲਾ ਕਹਿੰਦਾ ਪਤਾ ਨਹੀਂ ਕਿ ਕੋਈ ਕਿਸੇ ਕਾਰਨ ਹੋਰ ਗੱਲ ਹੈ। ਸਮੁੱਚੇ ਪੰਜਾਬ ਦੇ ਵਿੱਚ ਲੋਕਤੰਤਰ ਦਾ ਕਤਲ ਕੀਤਾ ਇਹਨਾਂ ਨੇ। ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਆਪਣੇ ਨਾਮਜ਼ਦਗੀ ਕਰਾਉਣ ਵਾਸਤੇ ਗਏ ਆ, ਸਰਪੰਚ ਸਾਹਿਬ ਬੈਠੇ ਆ, ਇਹ ਨਾਲ ਸਨ। ਉੱਥੇ ਜਦੋਂ ਅਸੀਂ ਦਸ ਵਜੇ, ਸਾਢੇ ਨੌ ਦੇ ਪਹਿਲਾਂ ਗਏ ਅਸੀਂ, ਸਾਢੇ ਨੌ ਜਦੋਂ ਅਸੀਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਨੇ ਐਂਟਰ ਹੋਣ ਤੋਂ ਸਾਨੂੰ ਰੋਕ ਦਿੱਤਾ ਗਿਆ ਔਰ ਅੰਦਰ ਨਹੀਂ ਜਾਣ ਦਿੱਤਾ ਗਿਆ। ਫਿਰ ਜਦੋਂ ਜ਼ਿਆਦਾ ਪ੍ਰੈਸ ਮੀਡੀਆ ਵੀ ਖੜਾ ਸੀ, ਰੌਲਾ ਪਿਆ ਤੇ ਫਿਰ ਸਾਨੂੰ ਅੰਦਰ ਜਾਣ ਦਾ ਮੌਕਾ ਦਿੱਤਾ। ਅੰਦਰ ਅਸੀਂ ਚਲੇ ਗਏ। ਜਦੋਂ ਅੰਦਰ ਜਾ ਕੇ ਅਸੀਂ ਕੀ ਦੇਖਦੇ ਹਾਂ ਕਿ ਸੌ ਸਵਾ ਸੌ ਦੇ ਕਰੀਬ ਉੱਥੇ ਲੇਡੀ ਬੀਬੀਆਂ ਬੈਠੀਆਂ, ਉਹਨਾਂ ਦੇ ਹੱਥਾਂ ਦੇ ਵਿੱਚ ਫਾਈਲਾਂ ਹੈ। ਤੇ ਅਸੀਂ ਆਪਣੀ ਲਾਈਨ ਦੇ ਵਿੱਚ ਲੱਗੇ ਵੀ ਅਸੀਂ ਆਪਣੇ ਜਿਹੜੇ ਨਾਮਜ਼ਦਗੀ ਪੱਤਰ ਆ ਦਾਖਲ ਕਰਾਉਣੇ ਆ। ਤੇ ਸਾਨੂੰ ਉੱਥੇ ਕਹਿੰਦੇ ਵੀ ਇੱਥੇ ਟੋਕਨ ਮਿਲਦੇ ਆ। ਅਸੀਂ ਕਿਹਾ ਠੀਕ ਹੈ ਜੀ, ਟੋਕਨ ਦੇ ਦਿਓ, ਅਸੀਂ ਜਦੋਂ ਸਾਡੀ ਵਾਰੀ ਆਊਗੀ, ਕਿਉਂਕਿ ਸਾਡੇ ਕੋਲ ਮਨ ਦੇ ਵਿੱਚ ਕੋਈ ਐਸੀ ਗੱਲ ਨਹੀਂ ਸੀਗੀ। ਉਹ ਜਦੋਂ ਟੋਕਨ ਲੈਣ ਵਾਸਤੇ ਅਸੀਂ ਗਏ ਤੇ ਬੜੀ ਹੈਰਾਨੀ ਦੀ ਗੱਲ ਕਿ ਇੱਕ ਸੌ ਚਾਰ ਨੰਬਰ ਸਾਢੇ ਨੌ ਤੋਂ ਪਹਿਲਾਂ ਉੱਥੇ ਲੱਗਿਆ ਪਿਆ ਸੀਗਾ, ਇੱਕ ਸੌ ਚਾਰ ਨੰਬਰ। ਬਾਅਦ ਦੇ ਵਿੱਚ ਸਾਨੂੰ ਇਹਨਾਂ ਕੋਲ ਇੱਕ ਸੌ ਚੌਦਾਂ ਸੀ ਕਿ ਪੰਦਰਾਂ ਸੀਗਾ, ਮੇਰੇ ਕੋਲ ਇੱਕ ਸੌ ਉੱਨੀ ਨੰਬਰ ਸੀਗਾ।
ਅਸੀਂ ਉੱਥੇ ਲਾਈਨ ਦੇ ਵਿੱਚ ਲੱਗ ਗਏ। ਫਿਰ ਦੇਖਿਆ ਕੋਈ ਜਦੋਂ ਢਾਈ ਦੇ ਕਰੀਬ ਵੱਜ ਢਾਈ ਵੱਜ ਗਏ ਤੇ ਸਾਰੀਆਂ ਪੈਂਤੀ ਫਾਈਲਾਂ ਨਿਕਲ ਗਈਆਂ, ਤੇ ਅਸੀਂ ਦਿਮਾਗ 'ਚ ਲਿਆ ਵੀ ਇਹ ਪੈਂਤੀ ਫਾਈਲਾਂ ਟੋਕਨ ਇੱਕ ਸੌ ਚੁਰਾਨਵੇਂ ਦੇ ਦੇ- ਦੇਈ ਬੈਠੇ ਆ, ਤੇ ਇਹ ਕਿਸ ਤਰ੍ਹਾਂ ਹੋਣਗੇ? ਉੱਥੋਂ ਦੇ ਮਾਨਯੋਗ ਅਫਸਰ ਸਾਹਿਬਾਨ ਆਏ, ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਤਿੰਨ ਵਜੇ ਤੱਕ ਜਿਹੜੇ ਅੰਦਰ ਐਂਟਰ ਹੋ ਜਾਣਗੇ, ਇਹਨਾਂ ਦੇ ਅਸੀਂ ਫਾਈਲਾਂ ਲਵਾਂਗੇ। ਮੈਂ ਕਿਹਾ ਚਲੋ ਗੱਲ ਨਿਬੜ ਗਈ, ਠੀਕ ਹੈ। ਫਿਰ ਜਦੋਂ ਕਾਫੀ ਸਮਾਂ ਲੰਘ ਗਿਆ ਤੇ ਅਸੀਂ ਦੇਖਿਆ ਵੀ ਇਹ ਜਿਹੜੇ ਬੀਬੀਆਂ ਅਹ, ਬੈਠੀਆਂ ਹੋਈਆਂ ਕੁਰਸੀਆਂ ਤੇ, ਉਹਨਾਂ ਨੂੰ ਬੜੀ ਸੇਵਾ ਸੁਭਾ ਕਰ ਰਹੀ ਸਰਕਾਰ ਉਹਨਾਂ ਦੀ। ਇਹ ਗੱਲ ਕੀ ਹੈ? ਜਦੋਂ ਅਸੀਂ ਉਹਨਾਂ ਦੇ ਫਾਈਲਾਂ ਦੇਖੀਆਂ, ਤੁਸੀਂ ਮੀਡੀਆ 'ਚ ਦੇਖਿਆ ਹੋਣਾ, ਉਹਨਾਂ ਦੀਆਂ ਜਿਹੜੀਆਂ ਫਾਈਲਾਂ ਸੀ ਨਾ, ਬਿਲਕੁਲ ਖਾਲੀ, ਇੱਥੋਂ ਤੱਕ ਸਾਈਨ ਵੀ ਨਹੀਂ ਕੀਤੇ, ਕੁਝ ਨਹੀਂ, ਤੇ ਉਹਦੇ ਉੱਪਰ ਇੱਕ ਟੋਕਨ ਲੱਗਾ ਹੋਇਆ, ਟੋਕਨ ਨੰਬਰ ਲੱਗਾ ਹੋਇਆ। ਕੀ ਖਾਲੀ ਫਾਈਲ ਨੂੰ ਟੋਕਨ ਮਿਲ ਸਕਦਾ? ਕੀ ਖਾਲੀ ਫਾਈਲ ਨੂੰ ਟੋਕਨ ਮਿਲ ਸਕਦਾ? ਉਹਨਾਂ ਨੇ ਦੀ ਕੋਸ਼ਿਸ਼ ਸੀ ਵੀ ਆਪਾਂ ਕਿਸੇ ਤਰੀਕੇ ਨਾਲ ਟਾਈਮ ਲੰਘਾਈਏ। ਚਲੋ ਫਿਰ ਗੱਲ ਬੜੀ, ਜਦੋਂ ਰੌਲਾ ਪਿਆ, ਮੀਡੀਆ ਉੱਥੇ ਇਕੱਠਾ ਹੋਇਆ, ਉਹ ਬੀਬੀਆਂ ਭੱਜ ਗਈਆਂ, ਕੁਛ ਅੰਦਰ ਕੋ ਬਾਹਰ ਕੋ ਕਿੱਦਾਂ ਕਰਕੇ ਸਾਰੀਆਂ ਭੱਜ ਗਈਆਂ। ਉਦੋਂ ਬਾਅਦ ਅਫਸਰ ਸਾਹਿਬਾਨ ਸੀ, ਉਹਨਾਂ ਨੂੰ ਅਸੀਂ ਕਿਹਾ ਵੀ ਆਹ ਗੱਲ ਆ ਵੀ ਜੋ ਕੁਛ ਹੋਇਆ ਬਹੁਤ ਮਾੜਾ ਹੋਇਆ। ਉਹਨਾਂ ਕਹਿੰਦੇ ਤੁਸੀਂ ਲਾਈਨ 'ਚ ਲੱਗ ਜਾਓ। ਅਸੀਂ ਲਾਈਨ ਦੇ ਵਿੱਚ ਲੱਗ ਗਏ ਆ। ਉਦੋਂ ਬਾਅਦ ਫਿਰ ਕੀ ਹੋਇਆ? ਉਦੋਂ ਬਾਅਦ ਫਿਰ ਉਹੀ ਗੱਲ, ਪੰਜ ਵੱਜ ਕੇ ਦਸ ਮਿੰਟ ਤੇ ਉੱਥੋਂ ਦੇ ਜਿਹੜੇ ਵਿਧਾਇਕ ਸਾਹਿਬ ਆ ਸਰਦਾਰ ਹਰਮੀਤ ਸਿੰਘ ਰੀ ਆਏ, ਬੜਾ ਵੱਡਾ ਹਜੂਮ ਲੈ ਕੇ, ਡੇਢ ਦੋ ਸੌ ਦੇ ਕਰੀਬ ਬੰਦਾ ਲੈ ਕੇ। ਪਹਿਲਾਂ ਉਹ ਕਮਰੇ ਦੇ ਵਿੱਚ ਸ਼ਾਮਲ ਹੋਏ ਆ, ਉੱਥੇ ਜਾ ਕੇ ਜੋ ਫਾਈਲਾਂ ਪਾੜੀਆਂ, ਚੀਕ ਚਿਹਾੜਾ ਪੈ ਗਿਆ। ਉਸ ਤੋਂ ਬਾਅਦ ਜਦੋਂ ਉੱਥੋਂ ਵਾਪਸ ਆਉਂਦੇ ਆ, ਰਸਤੇ ਦੇ ਵਿੱਚ ਅਸੀਂ ਜਿਹੜੇ ਕੈਂਡੀਡੇਟ ਖੜੇ ਸੀ, ਜਿਨ੍ਹਾਂ ਅਪਲਾਈ ਕਰਨਾ ਸੀ, ਸਾਡੀ ਵਾਰੀ ਆਉਣੀ ਹੀ ਵਾਲੀ ਸੀਗੀ, ਉਹਨਾਂ ਦੇ ਨਾਲ ਜਿਹੜੇ ਮੁੰਡੇ ਸੀਗੇ, ਜਿਹੜੇ ਨੌਜਵਾਨ ਸੀਗੇ, ਉਹਨਾਂ ਨੇ ਹੱਥਾਂ 'ਚੋਂ ਫਾਈਲਾਂ ਫੁੱਲਾਂ ਫੜ ਕੇ ਪਾੜ ਕੇ ਦੇ ਨਾਲ ਹੀ ਲੈ ਗਏ। ਕੋਈ ਡੈਮੋਕ੍ਰੇਸੀ ਦੀ ਗੱਲ ਹੈ? ਉਸ ਤੋਂ ਬਾਅਦ ਕੀ ਹੋਇਆ ਕਿ ਉੱਥੋਂ ਜਦੋਂ ਇਹਨਾਂ ਕੋਈ ਲੜ ਨਹੀਂ ਫੜਾਇਆ, ਫਿਰ ਇਹਨਾਂ ਨੇ ਜਦੋਂ ਧੱਕੇ ਮਾਰ-ਮਾਰ ਕੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਫਿਰ ਇਹਨਾਂ ਸੀਸੇ ਜਿੱਥੇ ਲੱਗੇ ਸੀ, ਜਿੱਥੋਂ ਐਂਟਰੀ ਹੁੰਦੀ ਸੀ, ਪੰਜ ਪੰਜ ਬੰਦੇ ਅੰਦਰ ਲੰਘਾਉਂਦੇ ਸੀਗੇ, ਉਹ ਇਹਨਾਂ ਨੇ ਬੰਦ ਕਰ ਦਿੱਤੇ ਗਏ। ਉਸ ਤੋਂ ਬਾਅਦ ਬਲਾਕ ਸੰਮਤੀ ਦੇ ਵਿੱਚ ਛੇ ਉਮੀਦਵਾਰ ਇੱਥੇ ਜ਼ੋਨ ਗੋਇੰਦਵਾਲ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਸੀ। ਆ ਸਰਦਾਰ ਮੋਹਨ ਸਿੰਘ ਸਾਡੇ ਇੱਥੇ ਕੈਂਡੀਡੇਟ ਬੈਠੇ ਆ, ਇਸ ਤੇ ਸਮੇਤ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੀ, ਬਾਕੀ ਵੀ ਕੈਂਡੀਡੇਟ ਸੀਗੇ। ਛੇਆਂ ਦੇ ਵਿੱਚੋਂ ਇਹ ਏਐਸਆਈ ਰਿਟਾਇਰ ਹੋਏ ਆ, ਇੱਕ ਸਾਬਕਾ ਫੌਜੀ ਸ਼ਾਇਦ ਕੈਪਟਨ ਸਾਹਿਬ ਰਿਟਾਇਰ ਹੋਏ ਆ, ਇੱਕ ਸਾਬਕਾ ਸਰਪੰਚ ਇੱਥੋਂ ਦੇ ਆ ਗੋਇੰਦਵਾਲ ਸਾਹਿਬ ਦੇ, ਉਹ ਉਹਨਾਂ ਦੀਆਂ ਫਾਈਲਾਂ ਨਹੀਂ ਪਾਸ ਹੋਈਆਂ। ਤੇ ਇੱਕ ਜਿਹੜਾ ਇਹ ਇਹਨਾਂ ਦੀ ਪਾਰਟੀ ਦਾ ਜਿਹੜਾ ਉਮੀਦਵਾਰ ਸੀ, ਸੱਤਾਧਾਰੀ ਪਾਰਟੀ ਦਾ ਸੀਗਾ, ਉਹ ਪਾਰਟੀ ਜਿਹੜਾ ਸੀਗਾ ਉਹਨੂੰ ਉਹਨੂੰ ਪਾਸ ਪਾਸ ਕਰ ਦਿੱਤੀ। ਇਹਦਾ ਮਤਲਬ ਕਿ ਇਹ ਜਿਹੜੇ ਥਾਣੇਦਾਰ ਸਾਹਿਬ ਆ, ਫੌਜੀ ਸਾਹਿਬ ਆ ਤੇ ਜਾਂ ਆਪਣੇ ਇਹ ਹੈਗੇ ਸਾਬਕਾ ਸਰਪੰਚ, ਇਹਨਾਂ ਨੂੰ ਫਾਈਲਾਂ ਨਹੀਂ ਭਰਨੀਆਂ ਆਉਂਦੀਆਂ। ਇਹਦਾ ਮਤਲਬ ਤਾਂ ਇਹ ਹੋ ਗਿਆ, ਰੱਜ ਕੇ ਡੈਮੋਕ੍ਰੇਸੀ ਦਾ ਇਹਦਾ ਜਲੂਸ ਕੱਢਿਆ ਤੇ ਇਦੋਂ ਇਹ ਇਲੈਕਸ਼ਨ ਨਾ ਕਰਾਉਂਦੇ ਤਾਂ ਵਧੀਆ ਗੱਲ ਸੀਗੀ, ਕਿਉਂਕਿ ਹੱਕ ਆ ਹਰੇਕ ਬੰਦੇ ਨੂੰ, ਕੋਈ ਵੀ ਬੰਦਾ ਜਿਹੜਾ ਹੈਗਾ ਉਹ ਆਪਣੇ ਇਲੈਕਸ਼ਨ ਲੜ ਸਕਦਾ, ਆਪਣੀ ਗੱਲ ਕਰ ਸਕਦਾ। ਦੇਖੋ ਜੇ ਅਸੀਂ ਵਧੀਆ ਕੰਮ ਕੀਤੇ ਸਾਢੇ ਤਿੰਨ ਸਾਲ ਦੇ ਵਿੱਚ ਤੇ ਲੋਕਾਂ ਨੇ ਸਾਨੂੰ ਆਪੇ ਹੀ ਵੋਟਾਂ ਪਾ ਦੇਣੀਆਂ। ਇਦਾਂ ਧੱਕੇ ਨਾਲ ਗੋਇੰਦਵਾਲ ਸਾਹਿਬ ਜ਼ੋਨ ਦੇ ਨਾਲ ਨੌ ਜ਼ੋਨ ਆ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ, ਜਿਨ੍ਹਾਂ ਤੇ ਇਹਨਾਂ ਨੇ ਆਪਣੇ ਤਰੀਕੇ ਨਾਲ ਕੁਝ ਨਾਮਜ਼ਦਗੀਆਂ ਕੈਂਸਲ ਕਰਤੇ ਆ, ਕੁਝ ਉੱਦਾਂ ਪਾੜ ਤੇ ਕਾਗਜ਼। ਇਸ ਕਰਕੇ ਡੈਮੋਕ੍ਰੇਸੀ ਦਾ ਰੱਜ ਕੇ ਨਾ ਜਲੂਸ ਕੱਢਿਆ।
ਔਲਖ ਸਾਹਿਬ, ਅਕਾਲੀ ਦਲ ਵੱਲੋਂ ਕੋਈ ਕੋਈ ਕਾਨੂੰਨੀ ਲੜਾਈ ਜਿਹੜੀ ਆ ਇਹ ਸਾਰੇ ਸੰਬੰਧੀ ਲੜੀ ਜਾਊਗੀ?
ਉਸ ਸ਼ਾਮ ਹੀ ਜਿੱਦਣ ਇਹ ਗੱਲ ਹੋਈ ਹੈ, ਪਹਿਲਾਂ ਤਾਂ ਸਵੇਰੇ ਹੀ ਬਾਦਲ ਸਾਹਿਬ ਦੇ ਨੋਟਿਸ ਲਿਆਤਾ ਸੀਗਾ, ਪਾਰਟੀ ਦੇ ਨੋਟਿਸ ਦੇ ਵਿੱਚ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਸੇ ਟਾਈਮ ਜਿਹੜੇ ਵਕੀਲਾਂ ਨੂੰ ਹਦਾਇਤ ਕੀਤੀ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਉਸੇ ਸ਼ਾਮ ਹੀ ਦਾਇਰ ਕਰਤੀ ਸੀ ਰਿਟ। ਇਹਦੇ ਨਾਲ ਨਾਲ ਅਸੀਂ ਰਾਜਪਾਲ ਨੂੰ ਵੀ ਮਿਲਾਏ ਆ, ਜਿਹੜੇ ਆਪਣੇ ਹੈਗੇ ਚੋਣ ਕਮਿਸ਼ਨ, ਜਿਹੜਾ ਪੰਜਾਬ ਦਾ ਚੋਣ ਕਮਿਸ਼ਨ ਹੈ ਔਰ ਸੈਂਟਰ ਦਾ ਜਿਹੜਾ ਮੁੱਖ ਚੋਣ ਕਮਿਸ਼ਨ ਹੈ, ਉਹਨੂੰ ਵੀ ਫੈਕਸਾਂ ਕੀਤੀਆਂ, ਉਹਨੂੰ ਸਾਡਾ ਵਫਦ ਵੀ ਮਿਲਿਆ, ਪਰ ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਔਲਖ ਸਾਹਿਬ, ਇਹ ਵੀ ਗੱਲ ਚੱਲਦੀ ਹੈ ਕਿ ਇਹ ਜਿਹੜੀ ਪਿਰਤ ਹੈ, ਇਹ ਰਵਾਇਤੀ ਪਾਰਟੀਆਂ ਨੇ ਪਹਿਲਾਂ ਪਾਈ ਹੈ।
ਨਹੀਂ, ਐਸੀ ਕੋਈ ਗੱਲ ਨਹੀਂ, ਜੋ ਐਸੀ ਗੱਲ- ਜੋ ਹੋ ਹੋ ਰਿਹਾ ਅੱਜ ਕੱਲ੍ਹ ਦੇ ਵਿੱਚ, ਐਸੀ ਐ- ਇੰਨਾ ਨਹੀਂ ਸੁਣਿਆ ਸੀ ਵੀ ਕਿਸੇ ਤਰੀਕੇ ਨਾਲ ਕਾਗਜ਼ੀ ਨਾ ਦਾਖਲ ਕਰਵਾਉਣ ਦਿਓ, ਉਹਨਾਂ ਦੇ ਕਾਗਜ਼ ਪਾੜ ਦਿਓ, ਉਹ ਜਿਹੜੇ ਨਾਮਜ਼ਦਗੀਆਂ ਹੋ ਗਈਆਂ ਉਹਨਾਂ ਤੇ ਬਿਨਾਂ ਕਿਸੇ ਕਾਰਨ ਤੋਂ ਰਿਜੈਕਟ ਕਰ ਦਿੱਤਾ ਜਾਵੇ। ਤੇ ਬਾਕੀ ਉਹ ਤਾਂ ਗੁੰਮਰਾਹਕੁਨ ਪ੍ਰਚਾਰ ਹੈ, ਐਸੀ ਕੋਈ ਗੱਲ ਨਹੀਂ। ਇਹ ਸਰ- ਇਹਨਾਂ ਨੇ ਦਾਅਵਾ ਕੀਤਾ ਸੀਗਾ, ਇਹ ਕਹਿੰਦੇ ਸੀਗੇ ਵੀ ਅਸੀਂ ਕੰਮ ਦੇ ਆਧਾਰ ਤੇ ਇਲੈਕਸ਼ਨ ਲੜਾਂਗੇ। ਸਾਢੇ ਤਿੰਨ ਸੌ ਸਾ- ਸਾਲ ਹੋ ਗਏ ਇਹਨਾਂ ਨੂੰ, ਸਾਢੇ ਤਿੰਨ ਸਾਲ ਵੀ ਇਹਨਾਂ ਨੇ ਕਾਫੀ ਵਿਕਾਸ ਕੀਤਾ। ਅੱਜ ਬੀਬੀਆਂ ਵਿਚਾਰੀਆਂ ਤਰਾਹ ਤਰਾਹ ਕਰਦੀਆਂ ਫਿਰਦੀਆਂ। ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਮੁਲਾਜ਼ਮ ਹੈ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਕਿਉਂਕਿ ਇਹਨਾਂ ਲੋਕਾਂ ਨੂੰ ਪਤਾ ਸੀਗਾ, ਇਹਨਾਂ ਨੂੰ ਲੋਕਾਂ ਨੂੰ ਪਤਾ ਸੀਗਾ ਵੀ ਅਸੀਂ ਕੀਤਾ ਨਹੀਂ ਪੰਜਾਬ ਵਾਸਤੇ, ਕਿਉਂਕਿ ਜਦੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਸੀਗਾ, ਇਹਨਾਂ ਨੇ ਕਿਹਾ ਸੀ ਕਿ ਗਰੀਬਾਂ ਦੀ ਬਾਂਹ ਫੜਾਂਗੇ, ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ ਜਿਹੜੇ ਲੋਕ ਰੇਹੜੀ ਚਲਾਉਣ ਵਾਲੇ ਆ, ਰਕਸ਼ਾ ਚਲਾਉਣ ਵਾਲੇ ਆ ਜਾਂ ਕੋਈ ਇਸ ਤਰ੍ਹਾਂ ਦੇ ਆ। ਅਸੀਂ ਤੇ ਅੱਜ ਰਾਜ ਸਭਾ ਰਾਜ ਸਭਾ ਦੇ ਵਿੱਚ ਇਹਨਾਂ ਨੁਮਾਇੰਦੇ ਭੇਜੇ ਆ, ਸੱਤ ਪੰਜਾਬ ਚੋਂ ਗਏ ਆ। ਕਦੀ ਕਿਸੇ ਨੁਮਾਇੰਦੇ ਨੇ ਪੰਜਾਬ ਦੀ ਗੱਲ ਕੀਤੀ ਹੈ? ਕਦੀ ਸੁਣੀ ਹੈ ਕਦੀ? ਦੂਜੇ ਬੰਨੇ ਆਪਾਂ ਦੇਖਦੇ ਆ ਭੈਣ ਹਰਸਿਮਰਤ ਕੌਰ ਬਾਦਲ, ਹਰ ਵਾਰੀ ਚਾਹੇ ਕੋਈ ਪੰਜਾਬ ਦਾ ਮਸਲਾ ਹੈ, ਚਾਹੇ ਹਲਕੇ ਦਾ ਮਸਲਾ ਹੈ, ਕੋਈ ਮਸਲਾ ਉਹਨਾਂ ਨੇ ਪਹਿਲ ਦੇ ਆਧਾਰ ਤੇ ਉਠਾਇਆ। ਤੇ ਪੰਜਾਬ ਦੇ ਵਿੱਚ ਜਿਹੜੇ ਆਮ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਗਏ ਆ, ਪਹਿਲੀ ਗੱਲ ਤਾਂ ਮੈਂਬਰ ਕਿਹੜੇ ਆ? ਅਲੱਗ-ਅਲੱਗ ਜਿਹੜੇ ਯੂਨੀਵਰਸਿਟੀਆਂ ਉਹਨਾਂ ਦੇ ਨੁਮਾਇੰਦੇ ਆ। ਜਿਹੜੇ ਇੱਕ ਆਪਣੀ ਬਿਜ਼ਨਸ ਚਲਾ ਰਹੇ ਆ, ਉਹ ਪੰਜਾਬ ਵਾਸਤੇ ਕਿਵੇਂ ਇਨਸਾਫ ਕਰਨਗੇ? ਕਦੀ ਆਪਣੇ ਜਿਹੜੇ ਰਾਜ ਸਭਾ ਦੇ ਕੋਈ ਮੈਂਬਰ, ਮੈਂ ਵਾਰ-ਵਾਰ ਰਿਪੀਟ ਕਰ ਰਿਹਾ, ਕਦੀ ਕਿਸੇ ਨੇ ਉਹਨਾਂ ਦੀ ਪੰਜਾਬ ਦੇ ਹਿੱਤਾਂ ਦੇ ਵਿੱਚ, ਚਾਹੇ ਚੱਢਾ ਸਾਹਿਬ ਹੈ ਚਾਹੇ ਹੋਰ ਹੈ, ਕਦੀ ਕੋਈ ਆਵਾਜ਼ ਉਠਾਈ ਇਹਨਾਂ ਨੇ? ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ? ਤੇ ਸਭ ਤੋਂ ਮ- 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 ਜਿਹੜੀ ਸਭ ਤੋਂ ਮਾੜੀ ਗੱਲ ਹੈ ਜਿਹੜੀ ਕਰ ਰਹੇ ਆ, ਡੈਮੋਕ੍ਰੇਸੀ ਦਾ ਖੂਨ ਕਰ ਰਹੇ, ਕਤਲ ਕਰ ਰਹੇ ਆ। ਇਸ ਕਰਕੇ ਇਹਨਾਂ ਲੋਕਾਂ ਨੂੰ ਮਾਫ ਨਹੀਂ ਕੀਤਾ ਜਾਊਗਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਜੇ ਅੱਜ ਇਹ ਕਰਦੇ ਆ ਨਾ, ਤੇ ਇਹਨਾਂ ਨੂੰ ਹਿਸਾਬ ਦੇਣਾ ਪੈਣਾ ਹੈ। ਅਸੀਂ ਇਹ ਗੱਲ ਕਹਿੰਦੇ ਆ ਵੀ ਜੇ ਕਰਦੇ ਆ, ਪਰ ਅਸੀਂ ਲੋਕਾਂ ਦੀ ਗੱਲ ਕਰਾਂਗੇ, ਲੋਕਾਂ ਦੇ ਵਿੱਚ ਰਹਿ ਕੇ ਗੱਲ ਕਰਾਂਗੇ।
ਇਸ ਕਰਕੇ ਬਹੁਤ ਡੈਮੋਕ੍ਰੇਸੀ ਦਾ ਇਹਨਾਂ ਕਤਲ ਕੀਤਾ।
ਔਰ ਉਹ ਅਕਾਲੀ ਦਲ ਕਹਿੰਦਾ ਹੈ ਕਿ ਖਾਸ ਕਰਕੇ ਆਮ ਆਦਮੀ ਪਾਰਟੀ ਨੇ ਅਕਾਲੀ ਲੀਡਰਾਂ ਨੂੰ ਟਾਰਗੇਟ ਕੀਤਾ, ਉਹਨਾਂ ਦੇ ਪਰਚੇ ਕਰਾਏ ਆ। ਕੀ ਮਤਲਬ ਕਾਰਨ ਤੁਸੀਂ ਸਮਝਦੇ ਵੀ ਅਕਾਲੀ ਲੀਡਰਾਂ ਨੂੰ ਕਿਉਂ ਅਹ, ਘੇਰ ਰਹੀ ਹੈ ਆਮ ਆਦਮੀ ਪਾਰਟੀ?
ਦੇਖੋ ਜੀ, ਜਿਸ ਵੀ ਪਾਰਟੀ ਤੋਂ ਖਤਰਾ ਹੁੰਦਾ ਨਾ, ਉਹਨੂੰ ਟਾਰਗੇਟ ਕਰਦੇ ਆ। ਕਦੀ ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਇਹਨਾਂ ਦੇ ਮੂੰਹੋਂ ਕਦੇ ਹੋਰ ਕਿਸੇ ਲੀਡਰ ਦੇ ਖਿਲਾਫ ਕੋਈ ਗੱਲ ਸੁਣੀ ਹੈ? ਜਦੋਂ ਵੀ ਬੋਲਣਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਣਗੇ। ਇੱਥੋਂ ਤੱਕ ਆਪਾਂ ਧੀਆਂ ਭੈਣਾਂ ਦੀ ਵਾਲੇ ਆ, ਸਾਰੇ ਕਦਰ ਕਰਦੇ ਆ, ਇਹ ਧੀਆਂ ਭੈਣਾਂ ਤੱਕ ਵੀ ਜਾਂਦੇ ਰਹੇ ਆ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਦੁਨੀਆ ਤੋਂ ਚਲੇ ਗਏ ਆ, ਉਹਨਾਂ ਬਾਰੇ ਵੀ ਇੱਕ ਮਾਨ ਸਾਹਿਬ ਕਮੈਂਟ ਗਲਤ ਕਰਦੇ ਰਹੇ ਆ। ਤੇ ਇਹਨਾਂ ਨੂੰ ਡਰ ਹੈ ਵੀ ਆਉਣ ਵਾਲੀ ਜਿਹੜੀ ਸਰਕਾਰ ਹੈ ਸਤਾਈ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਇਹਨਾਂ ਨੂੰ ਡਰ ਹੈ, ਤੇ ਕਿਉਂਕਿ ਇਹਨਾਂ ਨੇ ਕੀਤਾ ਤਾਂ ਕੁਝ ਹੈ ਨਹੀਂਗਾ, ਪੰਜਾਬ ਨੂੰ ਰੱਜ ਕੇ ਲੁੱਟਿਆ ਤੇ ਦਿੱਲੀ ਦੇ ਇਸ਼ਾਰੇ ਤੇ ਕੰਮ ਕਰ ਰਹੇ ਸਾਰੇ ਇਹ। ਜੋ ਅਪਾਇੰਟਮੈਂਟਾਂ ਹੁੰਦੀਆਂ, ਕਿਸੇ ਕਾਰਪੋਰੇਸ਼ਨ, ਕਿਸੇ ਬੋਰਡ ਦੇ ਵਿੱਚ ਕੋਈ ਚੇਅਰਮੈਨ ਲਾਉਣਾ, ਕੋਈ ਡਾਇਰੈਕਟਰ ਲਾਉਣਾ, ਦਿੱਲੀ ਦੇ ਵਿੱਚੋਂ ਲਾ ਕੇ ਆ ਰਿਹਾ, ਦਿੱਲੀ ਦੇ ਵਿੱਚੋਂ। ਤੇ ਅੱਜ ਮੈਂ ਪਹਿਲਾਂ ਗੱਲ ਕੀਤੀ, ਰਾਜ ਸਭਾ ਦੇ ਵੀ ਤਾਂ ਜਿਹੜੇ ਨੁਮਾਇੰਦੇ ਚੁਣ ਕੇ ਭੇਜੇ ਉਹ ਦਿੱਲੀ ਦੇ ਆ। ਜਿਹੜੇ ਦਿੱਲੀ ਦੇ ਲੋਕ ਆ ਕਿਵੇਂ ਪੰਜਾਬ ਦੀ ਗੱਲ ਕਰਨਗੇ?
ਹਾਂਜੀ ਸਰਪੰਚ ਸਾਹਿਬ, ਜਿਸ ਦਿਨ ਨਾਮਜ਼ਦਗੀ ਪੱਤਰ ਭਰਨ ਗਏ ਜੇ ਤੁਸੀਂ, ਕੀ ਗੱਲਬਾਤ ਹੋਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਅਸੀਂ ਨਾਮਜ਼ਦਗੀ ਪੱਤਰ ਦਾਖਲ ਕਰਨ ਗਏ ਆ ਜੀ, ਉਹ ਦਿਨ ਲਾਸਟ ਡੇਟ ਸੀ ਚਾਰ ਤਰੀਕ, ਤੇ ਗਿਆਰਾਂ ਤੋਂ ਤਿੰਨ ਵਜੇ ਤੱਕ ਫਾਈਲਾਂ ਲੈਣੀਆਂ ਸੀ ਜੀ। ਤੇ ਪਹਿਲੋਂ ਤਾਂ ਗੇਟ ਬੰਦ ਹੋ ਗਿਆ ਜੀ। ਗੇਟ ਬੰਦ ਹੋ ਗਿਆ, ਬਾਰਾਂ ਵਜੇ ਤੱਕ ਅਸੀਂ ਗੇਟ ਤੇ ਰਹੇ। ਫਿਰ ਉਹਨਾਂ ਨੇ ਕੈਂਡੀਡੇਟ ਕਰਕੇ ਸਾਨੂੰ ਅੰਦਰ ਲੰਘਾਇਆ। ਜਦੋਂ ਅਸੀਂ ਅੰਦਰ ਲੰਘੇ ਤੇ ਅੰਦਰ ਜਾ ਕੇ ਵੇਖਿਆ ਜੀ, ਇੱਕ ਸੌ ਚਾਰ ਤੱਕ ਨੰਬਰ ਪਹਿਲੋਂ ਹੀ ਲੱਗੇ ਸੀ। ਕਹਿਣ ਲੱਗੇ ਵੀ ਤੁਸੀਂ ਲਾਈਨ ਲਾ ਲਓ, ਟੋਕਨ ਦੇ ਨਾਲ ਤੁਹਾਡੀ ਫਾਈਲ ਜਮ੍ਹਾਂ ਹੋਣੀ ਆ, ਟੋਕਨ ਲੱਗਣੇ ਪਹਿਲੋਂ। ਜਦੋਂ ਅਸੀਂ ਟੋਕਨ ਲਵਾਉਣ ਲੱਗੇ ਤੇ ਇੱਕ ਸੌ ਚਾਰ ਟੋਕਨ ਪਹਿਲੋਂ ਹੀ ਲੱਗੇ ਸੀ। ਚਲੋ ਸਾਨੂੰ ਇਸ ਗੱਲ ਦਾ ਪਤਾ ਨਹੀਂ, ਅਸੀਂ ਕਿਹਾ ਠੀਕ ਆ ਜੀ, ਟੋਕਨ ਲਵਾ ਕੇ ਅਸੀਂ ਬਹਿ ਗਏ। ਸਾਰੀ ਦਿਹਾੜੀ ਬੈਠੇ ਰਹੇ, ਤਿੰਨ ਵਜੇ ਤੱਕ ਬੈਠੇ ਰਹੇ। ਫਿਰ ਅਸੀਂ ਜਦੋਂ ਰੌਲਾ ਪਾਇਆ ਵੀ ਸਾਡਾ ਵਾਰੀ ਕਿਉਂ ਨਹੀਂ ਆ ਰਹੀ, ਫਿਰ ਡੀਸੀ ਸਾਹਿਬ, ਐਸਐਸਪੀ ਸਾਹਿਬ ਆਏ। ਉਹ ਕਹਿਣ ਲੱਗੇ ਜੀ ਇਹ ਟੋਕਨ ਦੇ ਨਾਲ ਹੀ ਤੁਹਾਡੀ ਫਾਈਲ ਜਮ੍ਹਾਂ ਹੋਣੀ ਆ, ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਣੇ ਆ ਵੀ ਭਾਵੇਂ ਰਾਤ ਦੇ ਦਸ ਵੀ ਵੱਜ ਜਾਣ, ਤੁਹਾਡੀ ਫਾਈਲ ਜਮ੍ਹਾਂ ਹੋਊਗੀ। ਜਦੋਂ ਤੁਸੀਂ ਗਰਾਊਂਡ ਦੇ ਅੰਦਰ ਆ ਗਏ ਜੇ, ਤੁਹਾਡੀ ਫਾਈਲ ਜਮ੍ਹਾਂ ਹੋਣੀ ਆ, ਤੁਸੀਂ ਆਰਾਮ ਦੇ ਨਾਲ ਆਪਣਾ ਬੈਠ ਜਾਓ। ਜਦੋਂ ਆ ਕੇ ਅੰਦਰੋਂ ਆਵਾਜ਼ ਮਾਰੀ, ਚਾਲੀ ਤੱਕ ਜਿਹੜੇ ਅੰਦਰ ਨੁਮਾਇੰਦੇ ਗਏ, ਜਦੋਂ ਅੰਦਰ ਆਵਾਜ਼ ਮਾਰੀ ਤੇ ਉਹ ਕਹਿਣਗੇ ਵੀ ਚਾਲੀ ਤੋਂ ਲੈ ਕੇ ਸੱਠ ਤੱਕ ਜਿਹੜੇ ਉਹ ਨੁਮਾਇੰਦੇ ਅੰਦਰ ਆ ਜਾਓ। ਜਦੋਂ ਵੇਖਿਆ ਉਹ ਬੀਬੀਆਂ ਜਿਹੜੀਆਂ ਸਵੇਰ ਤੋਂ ਬਹਾਈਆਂ ਸੀ ਫੇਕ ਫਾਈਲਾਂ ਫੜਾ ਕੇ, ਉਹ ਫਿਰ ਅੰਦਰ ਨਾ ਜਾਣ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਨੰਬਰ ਆ ਗਿਆ, ਤੁਸੀਂ ਅੰਦਰ ਜਾਓ। ਤੇ ਜਦੋਂ ਉਹਨਾਂ ਦੀਆਂ ਫਾਈਲਾਂ ਵੇਖੀਆਂ, ਫਾਈਲਾਂ ਖਾਲੀ ਉੱਤੇ ਟੋਕਨ ਲੱਗੇ ਸੀ। ਉੱਥੇ ਫਿਰ ਰੌਲਾ ਪੈ ਗਿਆ ਜੀ, ਉਹ ਬੀਬੀਆਂ ਭੱਜ ਭੁੱਜ ਗਈਆਂ ਇੱਧਰ ਉੱਧਰ। ਤੇ ਫਿਰ ਅਸੀਂ ਰੌਲਾ ਪਿਆ ਵੀ ਸਾਡੀਆਂ ਫਾਈਲਾਂ ਜਮ੍ਹਾਂ ਕਰਾਓ। ਫਿਰ ਸਾਨੂੰ ਦੁਬਾਰਾ ਉਸ ਤਰ੍ਹਾਂ ਹੀ ਟਾਈਮ ਲੰਘਾਉਣ ਦਾ ਕਰਕੇ ਫਿਰ ਸਾਨੂੰ ਲਾਈਨਾਂ ਦੇ ਵਿੱਚ ਲਾ ਲਿਆ। ਲਾਈਨਾਂ ਦੇ ਵਿੱਚ ਲਾ ਕੇ ਸਾਨੂੰ ਆਵਾਜ਼ ਹੀ ਨਹੀਂ ਪਈ। ਫਿਰ ਪੰਜ ਵੱਜ ਗਏ ਜੀ। ਪੰਜ ਪੰਜ ਵਜੇ ਤੋਂ ਬਾਅਦ ਫਿਰ ਸਾਨੂੰ ਜਿਹੜਾ ਅੰਦਰਲਾ ਗੇਟ ਸੀ ਉਹਦੇ ਅੰਦਰ ਲੰਘਾ ਲਿਆ।
ਜਦੋਂ ਅੰਦਰ ਲੰਘਾ ਲਿਆ, ਉੱਥੇ ਫਿਰ ਪੰਜਾਹ ਸੱਠ ਬੀਬੀਆਂ ਵੀ ਸੀ, ਇੰਨੇ ਬੰਦੇ ਵੀ ਸੀ ਜਿਨ੍ਹਾਂ ਦੀਆਂ ਫਾਈਲਾਂ 'ਚ ਜਮ੍ਹਾਂ ਹੋਣ ਵਾਲੀਆਂ ਸੀ। ਤੇ ਉਸ ਤੋਂ ਬਾਅਦ ਜੀ ਉੱਥੇ ਗੁੰਡਾਗਰਦੀ ਹੋਈ, ਉਹਦੇ ਵਿੱਚ ਸਾਰਿਆਂ ਦੀਆਂ ਫਾਈਲਾਂ ਖੋਹ ਖਾ ਲਈਆਂ, ਪਾੜ ਪੋੜ ਦਿੱਤੀਆਂ ਤੇ ਸਾਨੂੰ ਫਿਰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।
ਕੀ ਮੰਗ ਤੁਸੀਂ ਕਰਦੇ ਜੇ ਇਸ ਵੇਲੇ ਜਿਹੜਾ ਆ, ਕੀ ਹੋਣਾ ਚਾਹੀਦਾ?
ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਵੇਖੋ ਜੀ, ਇਹ ਡੈਮੋਕ੍ਰੇਸੀ ਦਾ ਰੱਜ ਕੇ ਜਲੂਸ ਕੱਢ ਰਹੇ ਆ। ਇਹਨਾਂ ਨੂੰ ਇਲੈਕਸ਼ਨ ਕਰਵਾਉਣੀ ਚਾਹੀਦੀ ਸੀ, ਕੈਂਡੀਡੇਟਾਂ ਨੂੰ ਲੜਾਉਣਾ ਚਾਹੀਦਾ। ਜਿਹੜਾ ਬੰਦਾ ਵੀ ਚਾਹਵੇ, ਕੋਈ ਆਮ ਆ ਜਾਂ ਕੋਈ ਗਰੀਬ ਆ ਜਾਂ ਕੋਈ ਅਮੀਰ ਆ, ਜਿਹੜਾ ਵੀ ਇਲੈਕਸ਼ਨ ਲੜਨੀ ਚਾਹੁੰਦਾ ਸੀ ਉਹਨੂੰ ਇਲੈਕਸ਼ਨ ਲੜਨੀ ਦੇਣੀ ਚਾਹੀ ਲੈਣੀ ਚਾਹੀਦੀ ਸੀ। ਹਾਂ, ਜੇ ਪੇਪਰਾਂ 'ਚ ਕਮੀ ਆ, ਇੱਕ ਦਿਨ ਦੀ ਪੜਤਾਲ ਹੁੰਦੀ ਆ ਪੇਪਰਾਂ ਉਹਨਾਂ ਦਾ, ਜੇ ਕੋਈ ਕਿਸੇ ਦਾ ਕੈਂਸਲ ਹੁੰਦਾ ਤੇ ਕੋਈ ਗੱਲ ਨਹੀਂ, ਪਰ ਜਦੋਂ ਫਾਈਲਾਂ ਨਾ ਜਮ੍ਹਾਂ ਹੋਣੀਆਂ, ਜੇ ਕਿਸੇ ਨੇ ਜਮ੍ਹਾਂ ਕਰਾਈਆਂ ਉਹ ਵੀ ਕੈਂਸਲ ਕਰ ਦਿੱਤੀਆਂ ਗਈਆਂ। ਇਹ ਤਾਂ ਬਹੁਤ ਜ਼ਿਆਦਾ ਮਾੜੀ ਗੱਲ ਹੀ ਪੰਜਾਬ ਵਾਸਤੇ ਜਿਹੜੀ ਆ, ਬਹੁਤ ਮਾੜੀ ਗੱਲ ਆ। ਜ਼ਿਲ੍ਹੇ ਕੋਲ ਸਾਡੇ ਤਰਨਤਾਰਨ ਦੇ ਜ਼ਿਲ੍ਹੇ ਦੀ ਤਾਂ ਤੁਹਾਂ ਦੇਖ ਹੀ ਲਈ ਆ, ਪੰਜਾਬ ਵਾਸਤੇ ਵੀ ਇਹ ਬੜੀ ਮਾੜੀ ਗੱਲ ਆ ਜੇ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਹੋਣੀਆਂ। ਇਹ ਆਮ ਆਦਮੀ ਜਿਹੜੀ ਪਾਰਟੀ ਆ, ਇਹ ਆਮ ਬੰਦੇ ਦੀ ਬਣੀ ਸੀ ਵੀ ਆਮ ਬੰਦੇ ਨੂੰ ਸਹੂਲਤਾਂ ਮਿਲਣਗੀਆਂ, ਆਮ ਬੰਦਾ ਖੁਸ਼ਹਾਲ ਰਹੂਗਾ ਪੰਜਾਬ ਦੇ ਵਿੱਚ, ਆਮ ਬੰਦਾ ਇਲੈਕਸ਼ਨ ਲੜ ਸਕੂਗਾ। ਤੇ ਹੁਣ ਆਮ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ ਜੀ ਉੱਥੇ। ਇਹ ਤਾਂ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਆ। ਜਿੱਦਾਂ ਕਾ ਦੇਖ ਲਓ, ਖਡੂਰ ਸਾਹਿਬ ਬਲਾਕ ਦੇ ਵਿੱਚ ਸਾਡੇ ਮੋਹਨ ਸਿੰਘ ਮੈਂਬਰ ਏਐਸਆਈ ਰਿਟਾਇਰ ਹੋਏ ਆ ਜੀ, ਇਹਦੇ ਨਾਲ ਇੱਕ ਕੈਪਟਨ ਰਿਟਾਇਰ ਹੋਏ ਆ ਜੀ, ਜਿਹੜੇ ਬਲਾਕ ਸੰਮਤੀ ਦੀ ਚੋਣ ਲੜਨੀ ਚਾਹੁੰਦੇ ਸੀ ਵੀ ਅਸੀਂ ਵੇਖੋ ਜੀ ਹੁਣ ਰਿਟਾਇਰ ਬੰਦੇ ਆ ਤੇ ਅਸੀਂ ਸੇਵਾ ਕਰਨੀ ਚਾਹੁੰਦੇ ਆ। ਇਹਦੇ ਨਾਲ ਇੱਕ ਸਾਬਕਾ ਸਰਪੰਚ ਆ ਜੀ, ਇੱਕ ਸਾਬਕਾ ਮੈਂਬਰ ਆ। ਵਕੀਲ ਨੇ ਫਾਈਲਾਂ ਇਹਨਾਂ ਦੀਆਂ ਚੈੱਕ ਕਰਕੇ ਜਿਹੜੀਆਂ ਉੱਥੇ ਦਰਜ ਕੀਤੀਆਂ ਤੇ ਸਾਰਿਆਂ ਦੀਆਂ ਸਾਰੀਆਂ ਜਿਹੜੀਆਂ ਉਹ ਰਿਜੈਕਟ ਕਰ ਦਿੱਤੀਆਂ। ਇੱਕ ਜਿਹੜਾ ਬੰਦਾ ਆਮ ਬੰਦਾ ਜਿਹੜਾ ਝਾੜੂ ਵੱਲੋਂ ਖਲੋਤਾ ਸੀ, ਛੇ ਬੰਦੇ ਦੇ ਕਾਗਜ਼ ਰੱਦ ਕਰਕੇ ਇੱਕ ਝਾੜੂ ਵਾਲੇ ਨੂੰ ਜੇਤੂ ਕਰਾਰ ਦੇ ਦਿੱਤਾ। ਇਹਦੇ ਵਿੱਚ ਸਾਡੇ ਵੇਖੋ ਇਲਾਕੇ ਦੇ ਵਿੱਚ ਜਾਂ ਨਗਰ ਸਾਡੇ ਗੋਇੰਦਵਾਲ ਇਤਿਹਾਸੀ ਨਗਰ ਆ, ਇਤਿਹਾਸੀ ਨਗਰ ਦੇ ਵਿੱਚ ਇਦਾਂ ਦੀਆਂ ਗੱਲਾਂ ਹੋਣੀਆਂ ਤੇ ਬਹੁਤ ਮਾੜੀ ਗੱਲ ਆ। ਇੱਥੇ ਇਲੈਕਸ਼ਨ ਹੋਣ ਦੇਣੀ ਚਾਹੀਦੀ ਸੀ ਤੇ ਇਹਦਾ ਕਰਕੇ ਅਸੀਂ ਤਾਂ ਬਹੁਤ ਜਿਹੜਾ ਸਾਡਾ ਜਿਹੜਾ ਇਲਾਕਾ ਵੀ ਪਰੇਸ਼ਾਨ ਆ ਵੀ ਇਦਾਂ ਦੇ ਜਿਹੜੇ ਕੰਮ ਆ ਇਹ ਚੰਗੇ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੰਗੇ ਨਹੀਂ ਆ। ਇਹ ਗੈਂਗਵਾਰ ਨੂੰ ਇਹ ਬੜਾਵਾ ਦੇਣ ਵਾਲੀ ਗੱਲ ਆ ਜਿਹੜਾ ਧੱਕੇਸ਼ਾਹੀ ਹੁੰਦੀ ਹੈ।
ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਵੀ ਜਿਹੜੀਆਂ ਆ ਆਉਣ ਹੀ ਵਾਲੀਆਂ ਆ ਕਰੀਬ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸੰਗਤ ਨੂੰ ਇਹ ਬੇਨਤੀ ਕਰਾਂਗੇ ਜੀ, ਆਮ ਵੋਟਰ ਨੂੰ ਬੇਨਤੀ ਕਰਾਂਗੇ ਜੀ, ਤੁਸੀਂ ਆਪਣਾ ਵਧੀਆ ਕੈਂਡੀਡੇਟ ਧਿਆਨ ਨਾਲ ਕੈਂਡੀਡੇਟ ਚੁਣੋ, ਵਧੀਆ ਪਾਰਟੀ ਚੁਣੋ। ਇਹ ਜਿਹੜੀ ਤੁਹਾਂ ਆਮ ਪਾਰਟੀ ਚੁਣੀ ਸੀ, ਆਮ ਦਾ ਕੰਮ ਵੇਖ ਲਿਆ ਜੀ, ਗੈਂਗਵਾਰ ਕਿੱਦਾਂ ਵੱਧ ਗਿਆ, ਚੋਰੀਆਂ ਲੁੱਟਾਂ ਖੋਹਾਂ ਰੱਜ ਕੇ ਹੋ ਰਹੀਆਂ ਤੇ ਹਰ ਬੰਦੇ ਨੂੰ, ਵਪਾਰੀ ਨੂੰ ਵੀ ਜਿਹੜੀ ਆ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਰਿਹਾ, ਫਰੌਤੀਆਂ ਮੰਗ ਰਿਹਾ ਜੀ। ਜੇ ਇਦਾਂ ਦੀ ਗਾਂਹ ਸਰਕਾਰ ਬਣਾਈ ਤੇ ਫਿਰ ਲੋਕ ਆਪ ਹੀ ਜ਼ਿੰਮੇਵਾਰ ਆ ਜੀ, ਫਿਰ ਕਿਸੇ ਨੇ ਕੀ ਕਰਨਾ।
ਬੀਤੇ ਦਿਨ ਇੱਕ ਵੀਡੀਓ ਬੜੀ ਵਾਇਰਲ ਹੋਈ ਸੀਗੀ ਜਿਹਦੇ 'ਚ ਅਹ, ਹਲਕਾ ਘਨੌਰ ਦੇ ਵਿਧਾਇਕ ਦਾ ਇੱਕ ਕਰੀਬੀ ਸੀਗਾ ਜਿਹਨੇ ਫਾਈਲ ਖੋਹ ਕੇ ਇੱਕ ਔਰਤ ਕੋਲ ਭੱਜ ਗਿਆ ਸੀ। ਕੀ ਕਹਿਣਾ ਚਾਹੋਗੇ ਉਸ ਅਹ, ਟਿੱਪਣੀ ਕਰੋਗੇ ਉਹਦੇ ਬਾਰੇ?
ਉਹ ਤੇ ਵੇਖੋ ਜੀ, ਉਹ ਹੈ, ਜੇ ਇਦਾਂ ਦੇ ਇਹਨਾਂ ਨੇ ਆਮ ਪਾਰਟੀ ਨੇ ਐਮਐਲਏ ਚੁਣਨੇ ਆ, ਜਿਸ ਤਰ੍ਹਾਂ ਹੁਣ ਪਿੱਛੇ ਚੁਣੇ ਆ, ਜੇ ਗਾਂਹ ਲੋਕਾਂ ਨੇ ਵੀ ਇਦਾਂ ਦੇ ਚੁਣਨੇ ਆ ਤੇ ਫਿਰ ਇਦਾਂ ਹੀ ਹਾਲ ਹੋਣਾ। ਸਾਡੇ ਹੱਥਾਂ 'ਚੋਂ ਹੁਣ ਤਾਂ ਫਾਈਲਾਂ ਖੋਹੀਆਂ, ਫਿਰ ਸਾਡੇ ਘਰਾਂ 'ਚੋਂ ਸਾਰਾ ਕੁਝ ਖੋਹ ਕੇ ਲੈ ਜਾਣਗੇ।
ਸਰਦਾਰ ਸਾਹਿਬ, ਹੈਰਾਨੀ ਦੀ ਗੱਲ ਆ, ਅਜੇ ਤੱਕ ਉਹ ਬੰਦੇ ਤੇ ਐਫ ਆਈ ਆਰ ਨਹੀਂ ਦਰਜ ਕੀਤੀ ਇਹਨਾਂ ਨੇ। ਅਸੀਂ ਕੱਲ੍ਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਗੱਲ ਪੁੱਛੀ ਸੀ ਵੀ ਜੇ ਤੁਸੀਂ ਐਫ ਆਈ ਆਰ ਦਰਜ ਕੀਤੀ, ਜਿਹੜਾ ਉਹ ਫਾਈਲ ਖੋਹ ਕੇ ਗਿਆ ਹੈ, ਤੇ ਉਹਦਾ ਨੰਬਰ ਦਿਓ ਕੋਈ। ਅਜੇ ਤੱਕ ਉਹ ਬੰਦੇ ਦੇ ਖਿਲਾਫ ਉਹ ਐਫ ਆਈ ਆਰ ਦਰਜ ਨਹੀਂ ਕੀਤੀ।
ਉੱਥੇ ਵੇਖੋ ਬੰਦੇ ਦਾ ਚਿਹਰਾ ਵੀ ਕਲੀਅਰ ਹੋ ਗਿਆ ਜੀ, ਬੰਦਾ ਵੀ ਕਲੀਅਰ ਹੋ ਗਿਆ ਜੀ, ਉਹ ਐਮਐਲਏ ਦੇ ਨਾਲ ਉਹਦੀਆਂ ਫੋਟੋਆਂ ਆ ਗਈਆਂ ਤੇ ਉੱਥੇ ਅਣਪਛਾਤੇ ਤੇ ਪਰਚਾ ਦਰਜ ਹੋਇਆ।
ਸਰਦਾਰ ਸਾਹਿਬ, ਇਹਨਾਂ ਤੋਂ ਕੀ ਆਸ ਰੱਖ ਸਕਦੇ ਹੋ? ਇਹ ਬੰਦੇ ਕਹਿ ਰਹੇ ਆ ਗੱਲ ਜੌਹਲ ਸਾਹਿਬ ਵੀ ਇਹ ਪੱਗਾਂ 'ਚ ਕਿਹੜਾ ਕਿੱਲ ਲੱਗੇ ਹੁੰਦੇ ਆ, ਜਿਹੜਾ ਪੱਗਾਂ ਦੇ ਇੱਕ ਬੰਨੇ ਫਰਾਂਸ ਦੇ ਵਿੱਚ ਹੀ ਲੜਾਈ ਲੜ ਰਹੇ ਆ, ਬਾਹਰਲੀਆਂ ਕੰਟਰੀਆਂ ਦੇ ਵਿੱਚ ਲੜਾਈ ਲੜ ਰਹੇ ਆ ਪੱਗ ਦੇ ਖਾਤਰ, ਤੇ ਦੂਜੇ ਬੰਨੇ ਸਾਡੇ ਜਿਹੜੇ ਇਹਨਾਂ ਦੇ ਡੇਰਾ ਬਾਬਾ ਨਾਨਕ ਤੋਂ ਐਮਐਲਏ ਸਾਹਿਬ ਹੈ, ਉਹ ਕਹਿੰਦੇ ਪੱਗਾਂ ਦੇ ਵਿੱਚ ਕਿਹੜਾ ਕਿੱਲ ਲੱਗੇ ਹੁੰਦੇ ਆ, ਪੱਗਾਂ ਲਹਿ ਜਾਂਦੀ ਹੁੰਦੀ ਹੈ। ਇਹਨੇ ਸੋਚ ਦੇਖ ਲਓ। ਇੱਕ ਤੁਸੀਂ ਗੱਲ ਕੀਤੀ ਹੈ ਵੀ ਤੁਸੀਂ ਚਾਹੁੰਦੇ ਕੀ ਹੈ? ਅਸੀਂ ਚਾਹੁੰਦੇ ਹਾਂ ਵੀ ਇਲੈਕਸ਼ਨ ਦੁਬਾਰਾ ਕਰਾਏ ਜਾਣ। ਸ਼੍ਰੋਮਣੀ ਅਕਾਲੀ ਦਲ ਨੇ ਮੰਗ ਕੀਤੀ, ਗਵਰਨਰ ਸਾਹਿਬ ਨੂੰ ਮਿਲੇ ਆ ਕੱਲ੍ਹ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਵਫਦ, ਉੱਥੇ ਵੀ ਇਹੀ ਮੰਗ ਕੀਤੀ ਹੈ ਨਾਮਜ਼ਦਗੀਆਂ ਦਾਖਲ ਕਰਨ ਦਾ ਦੁਬਾਰਾ ਮੌਕਾ ਦਿੱਤਾ ਜਾਵੇ, ਜੇ ਨਿਰੋਲ ਇਹਨਾਂ ਨੇ ਵਧੀਆ ਤਰੀਕੇ ਨਾਲ ਕਰਾਉਣੇ ਆ, ਤੇ ਇਹਦੇ ਵਿੱਚ ਘੱਟੋ ਘੱਟ ਸੈਂਟਰ ਦੇ ਜਿਹੜੀਆਂ ਜਿਹੜੇ ਦਸਤੇ ਆ ਉਹਨਾਂ ਦੀ ਡਿਊਟੀ ਲਾਈ ਜਾਵੇ ਨਾਮਜ਼ਦਗੀਆਂ ਜਦੋਂ ਦਾਖਲ ਕਰਨੀਆਂ ਉਦੋਂ ਵੀ ਤੇ ਇਲੈਕਸ਼ਨ ਦੇ ਵਿੱਚ ਵੀ, ਉਦੋਂ ਵੀ ਤੇ ਇਲੈਕਸ਼ਨ ਦੇ ਵਿੱਚ ਵੀ, ਤੇ ਦੁਬਾਰਾ ਨਾਮਜ਼ਦਗੀਆਂ ਦਾ ਮੌਕਾ ਦਿੱਤਾ ਜਾਵੇ, ਇਹ ਸਾਡੀ ਮੰਗ ਹੈ।
ਹਾਂਜੀ ਹਰਪ੍ਰੀਤ ਸਿੰਘ ਜੀ, ਜੋ ਇਹ ਸਾਰੀ ਘਟਨਾਕ੍ਰਮ ਹੋਇਆ ਹੈ ਨਾਮਜ਼ਦਗੀਆਂ ਦੌਰਾਨ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਬਹੁਤ ਮਾੜੀ ਗੱਲ ਕੀਤੀ ਇਹਨਾਂ ਸਰਕਾਰ ਨੇ। ਇਹਨਾਂ ਨੇ ਇਲੈਕਸ਼ਨ ਲੜੀ ਸੀ ਤਿੰਨ ਗੱਲਾਂ ਕਰਕੇ। ਪਹਿਲੋਂ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ। ਦੂਸਰਾ ਇਹਨਾਂ ਨੇ ਕਿਹਾ ਸੀਗਾ ਜੀ ਕਿ ਅਸੀਂ ਜਿਹੜਾ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬੇਅਦਬੀ ਕੀਤੀ ਆ, ਉਹ ਬੰਦੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਅੰਦਰ ਕਰਾਂਗੇ। ਤੇ ਤੀਸਰੀ ਗੱਲ ਮੇਰੇ ਹਿਸਾਬ ਨਾਲ ਸ਼ਾਇਦ ਕੀਤੀ ਸੀਗੀ ਕਿ ਅਸੀਂ ਨਸ਼ਾ ਬੰਦ ਕਰਾਵਾਂਗੇ। ਉਹਨਾਂ ਸਾਰੇ ਭਰਾ ਬੈਠੇ ਆ, ਸਾਰਿਆਂ ਨੂੰ ਪਤਾ ਨਾ ਨਸ਼ਾ ਬੰਦ ਹੋਇਆ ਜੀ। ਜਿਹੜੇ ਆਂਦੇ ਸੀ ਚੌਵੀ ਘੰਟਿਆਂ ਦੇ ਵਿੱਚ ਅਸੀਂ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬੇਅਦਬੀ ਕੀਤੀ ਆ, ਉਹ ਬੰਦੇ ਚੁੱਕ ਕੇ ਅੰਦਰ ਕਰਾਂਗੇ, ਨਾ ਉਹ ਬੰਦੇ ਅੰਦਰ ਹੋਏ। ਤੇ ਜਿਹੜੀ ਬਦਲਾਅ ਦੀ ਗੱਲ ਕਰਦੇ ਸੀਗੇ, ਆਹ ਨਵਾਂ ਹੀ ਬਦਲਾਅ ਵੇਖਿਆ ਵਾ ਕਿ ਵੇਖੋ, ਮੈਦਾਨ ਕੋਈ ਵੀ ਆ, ਭਾਵੇਂ ਜੰਗ ਦਾ ਵਾ, ਭਾਵੇਂ ਵੋਟਾਂ ਦਾ ਵਾ, ਜਿੰਨਾ ਚਿਰ ਆਪਾਂ ਆਪਣੇ ਦੂਸਰੇ ਪਾਸੇ ਕਿਸੇ ਨੂੰ ਮੌਕੇ ਨਾ ਦੇਵਾਂਗੇ ਲੜਾਈ ਲੜਨ ਦਾ, ਤੇ ਉਹਦੇ ਵਿੱਚ ਕੀ ਨਿਕਲ ਕੇ ਆਊਗਾ? ਇਹ ਸਭ ਤੋਂ ਮਾੜੀ ਗੱਲ, ਇਹ ਤੇ ਇੱਕ ਹਲਕੀ ਸੋਚ ਆ, ਕਿਸੇ ਦੇ ਪੇਪਰ ਨਾ ਦਰਜੋਂ ਆਪਣਾ ਦਾਖਲ ਹੁੰਦੇ ਨੇ ਤੇ ਚੁੱਕ ਕੇ ਫਾਈਲਾਂ ਪੜਵਾ ਦੇਣੀਆਂ, ਕੋਈ ਚੰਗੀ ਗੱਲ ਨਹੀਂ ਗੀ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਕੰਮ ਕਰਨ ਤੋਂ ਪਹਿਲਾਂ।
ਜਿਸ ਤਰ੍ਹਾਂ ਨਾਲ ਡੇਰਾ ਬਾਬਾ ਨਾਨਕ 'ਚ ਅਹ, ਨਾਮਜ਼ਦਗੀਆਂ ਦੌਰਾਨ ਅਹ, ਪੱਗਾਂ ਉਤਰੀਆਂ, ਉਸ ਤੋਂ ਬਾਅਦ ਵਿਧਾਇਕ ਦਾ ਇੱਕ ਬਿਆਨ ਆਇਆ ਕਿ ਪੱਗਾਂ 'ਚ ਕਿਹੜੇ ਕਿੱਲ ਲੱਗੇ ਹੁੰਦੇ ਆ, ਕਿਸ ਤਰੀਕੇ ਨਾਲ ਲੈਂਦੇ ਨੇ?
ਵੇਖੋ ਜੀ, ਜੇ ਪੱਗ ਆ ਤੇ ਸਭ ਕੁਝ ਆ, ਤੇ ਜਿਨ੍ਹਾਂ ਦੀ ਆਪਣੀ ਪੱਗ ਪ੍ਰਤੀ ਇਹ ਸੋਚ ਆ ਕਿ ਇਹ 'ਚ ਕਿਹੜੇ ਕਿੱਲ ਲੱਗੇ ਹੁੰਦੇ ਆ, ਤੇ ਉਹਨਾਂ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ ਜੀ?
ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਲਾਕ ਸੰਮਤੀ ਦੀ ਇਲੈਕਸ਼ਨ ਵਾਸਤੇ ਮੇਰੀ ਚੋਣ ਕੀਤੀ ਗਈ ਸੀ ਜੀ। ਮੈਂ ਖਡੂਰ ਸਾਹਿਬ ਦੇ ਵਿੱਚ ਜਾ ਕੇ ਆਪਣੇ ਜਿਹੜੇ ਨੋਮੀਨੇਸ਼ਨ ਕਾਗਜ਼ ਜਮ੍ਹਾਂ ਕਰਵਾਏ। ਜਮ੍ਹਾਂ ਕਰਾਉਣ ਤੋਂ ਪਹਿਲਾਂ ਸਾਡੇ ਉਹਨਾਂ ਨੇ ਇੱਕ ਇੱਕ ਕਾਗਜ਼ ਸਾਡਾ ਤਿੰਨ ਚਾਰ ਵਾਰੀ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਵੀਰ ਜੀ, ਇਹ ਸਾਰੇ ਕਾਗਜ਼ ਸਹੀ ਆ, ਗਲਤ ਆ? ਜੇ ਕੋਈ ਗਲਤ ਆ ਤੇ ਸਾਨੂੰ ਦੱਸੋ। ਉਹ ਕਹਿੰਦੇ ਵੀ ਤੁਹਾਡੇ ਕਾਗਜ਼ ਬਿਲਕੁਲ ਸਹੀ ਆ। ਫਿਰ ਉਹਨਾਂ ਜਦੋਂ ਮੇਰਾ ਕਵਰਿੰਗ ਲੈਟਰ ਵੇਖਿਆ ਸ਼੍ਰੋਮਣੀ ਅਕਾਲੀ ਦਲ ਦਾ, ਵੀ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦਾ ਕਵਰਿੰਗ ਲੈਟਰ ਲੱਗਾ, ਤੇ ਮੈਂ ਉਹਨਾਂ ਨੂੰ ਖੁਦ ਦਿਖਾਇਆ ਵੀ ਆਹ ਸ਼੍ਰੋਮਣੀ ਅਕਾਲੀ ਦਾ ਜਿਹੜਾ ਸਾਡਾ ਕਵਰਿੰਗ ਲੈਟਰ ਹੈ ਬਾਦਲ ਸਾਹਿਬ ਵੱਲੋਂ ਇਹ ਲੱਗਾ ਆ। ਤੇ ਫਿਰ ਉਹ ਜਦੋਂ ਕਵਰਿੰਗ ਲੈਟਰ ਉਹਨਾਂ ਵੇਖਿਆ ਤੇ ਉਹਨਾਂ ਮੇਰੇ ਵੱਲ ਦੇਖ ਕੇ ਤੇ ਇੱਕ ਹੋਰ ਬੰਦਾ ਬੁਲਾਇਆ ਮਗਰੋਂ ਵੀ ਇਹ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਆ ਤੇ ਇਹਦੇ ਕਾਗਜ਼ ਦਾਖਲ ਕਰਨੇ ਕਿ ਨਹੀਂ ਕਰਨੇ। ਮੇਰੇ ਮਗਰ ਮੇਰਾ ਭਰਾ ਸ਼ੇਰ ਸਿੰਘ ਕਵਰਿੰਗ ਜਿਹੜਾ ਮੇਰੇ ਨਾਲ ਸੀ, ਉਹ ਵੀ ਸੀ ਹੈਗਾ ਸਹੀ। ਅਸੀਂ ਵਾਰ-ਵਾਰ ਪੁੱਛਦੇ ਰਹੇ, ਵੀਰ ਜੀ, ਸਾਨੂੰ ਕੋਈ ਗਲਤੀ ਹੈਗੀ ਦੱਸ ਦਿਓ। ਉਹ ਕਹਿੰਦੇ ਨਹੀਂ ਨਹੀਂ, ਤੁਹਾਡੇ ਕਾਗਜ਼ ਬਿਲਕੁਲ ਸਹੀ ਆ। ਤੇ ਅਸੀਂ ਇਸੇ ਗੱਲ ਨੂੰ ਲੈ ਕੇ ਵੀ ਸਾਡੇ ਕਾਗਜ਼ ਸਹੀ ਆ, ਅਸੀਂ ਉੱਥੇ ਜਮ੍ਹਾਂ ਕਰਾ ਕੇ ਵਾਪਸ ਆ ਗਏ ਹਾਂ। ਤੇ ਉਸ ਤੋਂ ਬਾਅਦ ਇਹਨਾਂ ਨੇ ਬਿਨਾਂ ਵਜ੍ਹਾ ਸਾਨੂੰ ਅਯੋਗ ਕਰਾਰ ਦੇ ਕੇ ਤੇ ਡੈਮੋਕ੍ਰੇਸੀ ਦਾ ਘਾਣ ਕੀਤਾ। ਇਸ ਦਾ ਮਤਲਬ ਇਹ ਆ ਵੀ ਕੋਈ ਵੀ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ, ਉਹਨੂੰ ਇਹ ਦਬਾਅ ਪਾ ਕੇ ਜਾਂ ਜਿਸ ਤਰ੍ਹਾਂ ਵੀ ਕਰਦੀ ਇਹਨੂੰ ਉਹਨੂੰ ਪਾਸੇ ਕਰ ਦਿੰਦੇ ਆ ਤੇ ਆਪ ਆਪਣੀ ਮਨਮਰਜ਼ੀ ਦੇ ਨਾਲ ਇਹ ਆਪਣਾ ਕੈਂਡੀਡੇਟ ਚੁਣਦੇ ਆ। ਜਿਹੜਾ ਮੇਰੀ ਥਾਂ ਤੇ ਜਿਹੜਾ ਕੈਂਡੀਡੇਟ ਚੁਣਿਆ, ਉਸ ਨੂੰ ਉਹ ਪਿੰਡ ਵਾਲੇ ਤੇ ਮੇਰੇ ਮੇਰੇ ਬਾਰੇ ਉਹ ਸਾਰੇ ਕ- ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਜੋ ਮੈਂ ਪ੍ਰੈਸ ਸਾਹਮਣੇ ਨਹੀਂ ਦੱਸਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।